ਦੇਖ ਸਕਦੇ ਹੋ ਵਰਕਰਾਂ ਦੇ ਵਿੱਚ ਕਾਫੀ ਜੋਸ਼ ਜਿਹੜਾ ਦਿਖ ਰਿਹਾ। ਇਸ ਵਕਤ ਗੱਲਬਾਤ ਕਰਾਂਗੇ। ਕਾਫੀ ਇਸ ਵਕਤ ਵਰਕਰ ਇਕੱਠੇ ਹੋਏ ਆ ਜੀ।
ਉਸ ਤੋਂ ਬਾਅਦ ਵੀ ਜਲੰਧਰ ਦੇ ਵੈਸਟ ਦੇ ਲੋਕਾਂ ਨੇ ਕਾਂਗਰਸ ਨੂੰ ਭਾਰੀ ਲੀਡ ਨਾਲ ਜਿਤਾਇਆ।
ਮਤਲਬ ਕਿਤੇ ਨਾ ਕਿਤੇ ਜਲੰਧਰ ਵਾਲਿਆਂ ਨੇ ਜਿਹੜੇ ਦਲ ਬਦਲੂ ਦੇ ਪੈਰਾਸ਼ੂਟ ਰਾਹੀਂ ਆਏ ਸੀ, ਉਹਨਾਂ ਨੂੰ ਪਕੜ ਕੇ ਰੱਖਤਾ।
ਬਿਲਕੁਲ ਜੀ, 100%, 100% ਜੀ, 100%। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਲੋਕ ਸਭਾ ਜਲੰਧਰ ਚੰਨੀ ਸਾਹਿਬ 1 ਲੱਖ ਵੋਟਾਂ ਤੋਂ ਵੱਧ ਨਾਲ ਜਿੱਤ ਰਹੇ ਨੇ ਔਰ ਮੈਨੂੰ ਲੱਗਦਾ ਕਿ 1.5 ਲੱਖ ਤੱਕ ਪਹੁੰਚ ਜਾਏਗੀ ਜੀ।
ਭਾਈ ਜੀ, ਕੀ ਨਾਮ ਕੀ ਤੁਹਾਡਾ ਜੀ? ਨਾਮ ਕੀ ਤੁਹਾਡਾ?
ਅਸ਼ਵਨੀ ਜੰਗਰਾਲ।
ਕਿਵੇਂ ਦੇਖਦੇ ਹੋ ਅਸ਼ਵਨੀ ਜੀ, ਕਿ ਜਿਹੜੀ ਇੰਨੀ ਲੀਡ ਦੇ ਵਿੱਚ ਜਾ ਰਹੇ, ਲੱਖਾਂ ਦੀ ਲੀਡ ਹੋ ਚੱਲੀ ਹੈ ਜੀ?
ਦੇਖੋ ਲੋਕਾਂ ਦੇਖੋ, ਲੋਕ ਮੋਦੀ ਸਰਕਾਰ ਦੀ ਨੀਤੀਆਂ ਤੋਂ ਬਹੁਤ ਦੁਖੀ ਸੀਗੇ। ਕਾਂਗਰਸ ਲੋਕਾਂ ਨੇ ਕਾਂਗਰਸ ਦਾ ਲੜ ਫੜ ਲਿਆ। ਲੋਕੀ ਚਾਹੁੰਦੇ ਨੇ ਕਿ ਦੇਸ਼ ਦੇ ਵਿੱਚ ਕਾਂਗਰਸ ਸਰਕਾਰ ਆਵੇ, ਉਹ ਦੇਸ਼ ਦੇ ਲੋਕਾਂ ਦਾ ਸੁਧਾਰ ਹੋਵੇ। ਜੋ ਮੋਦੀ ਸਰਕਾਰ ਨੇ ਗਰੀਬ ਲੋਕਾਂ ਨਾਲ ਨਿਆਂ ਕੀਤਾ ਹੈ, ਉਹਦੀ ਇੱਕ ਮਿਸਾਲ ਹੈ ਕਿ ਜਲੰਧਰ ਵੈਸਟ ਦੇ ਵਿੱਚ ਇੱਕ ਐਮਪੀ ਹੋਵੇ, ਇੱਕ ਐਮਐਲਏ ਹੋਵੇ, ਫਿਰ ਵੀ ਜਲੰਧਰ ਵੈਸਟ ਜਿਹੜਾ ਕਾਂਗਰਸ ਜਿੱਤੇ।
ਸਰ, ਕਾਂਗਰਸ ਪਾਰਟੀ ਦੇ ਅੱਡੇ ਮੌਜੂਦਾ ਐਮਐਲਏ ਵੀ ਕਾਫੀ ਵੱਡੀ ਲੀਡਰਸ਼ਿਪ ਕਾਂਗਰਸ ਛੱਡ ਕੇ ਬੀਜੇਪੀ 'ਚ ਗਈ ਸੀ, ਕਿਤੇ ਨਾ ਕਿਤੇ ਲੋਕਾਂ ਨੇ ਉਹਦਾ ਵੀ ਅਸਰ ਨਹੀਂ ਦਿਖਾਇਆ ਜੀ?
ਬਿਲਕੁਲ ਜੀ, ਲੋਕ ਬਿਲਕੁਲ ਕਾਂਗਰਸ ਦੇ ਨਾਲ ਸੀਗੇ, ਹਮੇਸ਼ਾ ਸੀਗੇ ਕਾਂਗਰਸ ਦੇ ਨਾਲ। ਥੋੜੀ ਦੇਰ ਲਈ ਇਹਨੇ ਲੋਕਾਂ ਨੂੰ ਭਟਕਾਇਆ ਸੀਗਾ, ਬਟ ਹੁਣ ਲੋਕੀ ਕਾਂਗਰਸ ਦੇ ਨਾਲ ਬਿਲਕੁਲ ਖੜੇ ਨੇ ਔਰ ਮਜ਼ਬੂਤ ਤਰੀਕੇ ਨਾਲ ਖੜੇ ਨੇ ਕਾਂਗਰਸ ਦੇ ਨਾਲ।
ਹਾਂਜੀ ਸਰ, ਕੀ ਕਹਿਣਾ ਨਾਲ ਹੈ ਜਿਹੜੀ ਵੱਡੀ ਲੀਡ ਮਿਲੀ?